ਇਹਦੇ ਵਿੱਚ ਡੇਢ ਸੌ ਐਪਲ ਦਾ ਬੂਟਾ ਲੱਗਣਾ। ਇਹਨਾਂ ਨੂੰ ਕੱਢਣ ਦਾ ਮਤਲਬ ਇਹ ਆ, ਹਜੇ ਲੱਗਣੇ ਤੇ ਜਨਵਰੀ ਵਿੱਚ ਜਾ ਕੇ ਆ।
ਹੂੰ।
ਇਹਨਾਂ ਨੂੰ ਰੀਫਿਲ ਸੇਕ ਤੋਂ, ਰੂੜੀ ਤੋਂ ਖਾਦ ਪਾ ਕੇ, ਕੁਛ ਦਿਨ ਇਹਨੂੰ ਡਰਾਈ ਰੱਖ ਕੇ, ਇਹਨੂੰ ਧੁੱਪ ਲਵਾ ਕੇ ਇਹਨੂੰ ਫਿਲ ਅਪ ਕੀਤਾ ਜਾਊਗਾ। ਜਿਸ ਤਰ੍ਹਾਂ ਕਿ ਝੋਨੇ ਦੀ ਜੋ ਹਾਲਤ ਹੋਈ ਆ, ਜ਼ਿਮੀਂਦਾਰਾਂ ਨੂੰ ਥੋੜ੍ਹਾ ਬਾਹਲਾ ਚੇਂਜ ਕਰਨਾ ਹੀ ਪੈਣਾ। ਲਾਈਨ ਤੋਂ ਲਾਈਨ ਇਹ ਚੌਦਾਂ ਰੱਖੀ ਆ,
ਅੱਛਾ ਜੀ, ਲਾਈਨ ਤੋਂ ਲਾਈਨ ਇਹ ਚੌਦਾਂ, ਇੱਕ ਲਾਈਨ 'ਚ ਜਾਨੀ ਚੌਦਾਂ ਚੌਦਾਂ ਫੁੱਟ ਤੇ ਆ ਇਹ ਇਦਾਂ ਇਸ ਤਰ੍ਹਾਂ ਨਾਲ।
ਚੌਦਾਂ, ਹਾਂ, ਇੱਕ ਲਾਈਨ ਤੋਂ ਚੌਦਾਂ ਇਸ ਤਰ੍ਹਾਂ, ਹਾਂ, ਤੇ ਇਸ ਤਰ੍ਹਾਂ ਦੂਜੇ ਤਰ੍ਹਾਂ ਬੂਟੇ ਤੋਂ ਬੂਟਾ ਪੰਦਰਾਂ ਵਾ।
ਓਕੇ।
ਇਹਨੂੰ ਕਹਿੰਦੇ ਜਿਗ ਜੈਗ, ਜਿਹੜਾ ਬੂਟਾ ਇੱਕ ਦੂਜੇ ਨੂੰ ਸਿੱਧਾ ਨਹੀਂ ਲਾਉਣਾ, ਜਿਗ ਜੈਗ ਤੇ ਲਾਉਣਾ ਵਾ।
ਅੱਛਾ ਜੀ।
ਇਹਦੇ ਨਾਲ ਸਾਹਮਣੇ ਨਹੀਂ ਆਊਗਾ, ਇਸ ਬੂਟੇ ਨੂੰ ਜ਼ਿਆਦਾ ਥਾਂ ਸਪੇਸ ਮਿਲੂਗਾ ਧੁੱਪ ਵਾਸਤੇ ਤੇ ਹਵਾ ਵਾਸਤੇ। ਇਹ ਤਕਰੀਬਨ ਚਾਰ ਫੁੱਟ ਦੇ ਲਾਗੇ ਛਾਗੇ ਹੈਗਾ,
ਚਾਰ ਕੁ ਫੁੱਟ ਦਾ ਹੈ, ਚਾਰ ਫੁੱਟ ਦੇ ਗੇੜੇ ਗੇੜੇ ਆ ਜੀ।
ਹੂੰ
ਦੋ ਬਾਈ ਚਾਰ ਦਾ ਇਹ ਟੋਆ ਵਾ, ਤਕਰੀਬਨ ਦੋ ਫੁੱਟ ਦਾ ਇਹ ਵਰਮਾ ਹੈਗਾ ਵਾ, ਤੇ ਪੀਟੀਓ ਦੇ ਨਾਲ ਇਹ ਚੱਲਦਾ ਵਾ।
ਹੂੰ ਇਹ ਆਪਾਂ ਇਹਦੇ ਨਾਲ ਹੀ ਕਰ ਰਹੇ ਹਾਂ।
ਹਾਂਜੀ, ਇਹਦੇ ਨਾਲ ਕਰਨਾ ਵਾ, ਪੀਟੀਓ ਦੇ ਨਾਲ ਇਹ ਜਿਹੜਾ ਵਰਮਾ ਵਾ ਪੀਟੀਓ ਦੇ ਨਾਲ ਚੱਲਣਾ। ਜਿਹੜਾ ਕੰਮ ਕਰਦੇ ਉਹ ਵੀ ਜ਼ਰੂਰੀ ਆ, ਪਰ ਜਿਹੜਾ ਮਸ਼ੀਨਰੀ ਨਾਲ ਕਰ ਸਕਦੇ ਹੋ ਆਪਾਂ ਜ਼ਰੂਰ ਉਹ ਤੇ ਕੋਸਟ ਜਿਹੜੀ ਆ ਲੇਬਰ ਦੀ ਆਪਾਂ ਘਟਾ ਸਕਦੇ ਹਾਂ।
ਰੌਣਕਾਂ ਲੱਗੀਆਂ ਹੋਈਆਂ ਤੇ ਮਹਿਫਲਾਂ ਸਜੀਆਂ ਹੋਈਆਂ ਨੇ ਤੇ ਬੰਦੇ ਨਾਲ ਦੀ ਨਾਲ ਕੰਮ ਵੀ ਕਰੀ ਜਾਂਦੇ ਨੇ। ਪਿੰਡ ਆ Dhandowal, ਨੇੜੇ ਆ ਜੀ Shahkot ਦੇ, ਜ਼ਿਲ੍ਹਾ ਆ ਜਲੰਧਰ ਇਹ। ਤੇ ਕਈ ਦਿਨਾਂ ਦੇ ਹੀ ਆਪਣੇ ਸਰਦਾਰ ਪੂਰਨ ਸਿੰਘ ਹੁਣੀ ਆਪਣੇ ਫਾਰਮ ਤੇ ਇੱਕ ਕੰਮ ਕਰ ਰਹੇ ਸੀਗੇ। ਕਹਿੰਦੇ ਸੀਗੇ ਕਿ ਆਪਾਂ ਸੇਬ ਔਰ ਨਾਖਾਂ ਨੂੰ ਜਿਹੜਾ ਆ ਉਹ ਹੋਰ ਆਪਾਂ ਵਧਾ ਰਹੇ ਆ, ਆਪਾਂ ਇਹਦਾ ਬਾਗ ਲਾ ਰਹੇ ਆ। ਪਹਿਲਾਂ ਹੀ ਪਿੱਛੇ ਜਿਹੜਾ ਤੁਸੀਂ ਬਾਗ ਦੇਖ ਰਹੇ ਆ, ਇਹ ਬੇਰੀਆਂ ਨੇ ਇਹਨਾਂ ਦੀ ਲੱਗੀਆਂ ਹੋਈਆਂ, ਤੇ ਬੇਰੀਆਂ ਦੇ ਬਾਗ ਤੋਂ ਤਾਂ ਇਹ ਬਹੁਤ ਮਸ਼ਹੂਰ ਨੇ।
ਇਹ
ਤੇ ਹੋਇਆ ਇਹ ਕਿ ਅੱਜ ਸਬੱਬੀ ਸਵੇਰ ਦੀ ਸੰਗਤ ਵੀ ਇਹਨਾਂ ਕੋਲ ਬਹੁਤ ਆ ਰਹੀ ਆ, ਗੰਨਾ ਹਜੇ ਤੱਕ ਹੀ ਮੰਗੀ ਜਾਂਦੇ ਨੇ ਲੋਕੀ ਤੇ ਹਜੇ ਚੱਲੀ ਜਾਂਦਾ।
ਚੱਲਦਾ ਹਜੇ ਵੀ।
ਤੇ ਦਸੰਬਰ ਅੱਜ ਹੋ ਗਈ ਹੈ ਚਾਰ, ਹਨਾ ਜੀ।
ਹਾਂਜੀ ਹਾਂਜੀ।
ਤੇ ਫਿਰ ਮੈਂ ਤੇ ਭਾਜੀ Dalbir Singh maheru ਪਜੌੜੇ ਪਿੰਡ ਤੋਂ ਸਾਡੇ ਕੋਲ ਸਰ ਹੁਣੀ ਆਏ ਆ, ਸਰ ਜਸਵੰਤ ਸਿੰਘ ਜੀ ਤੇ ਸਤਨਾਮ ਸਿੰਘ ਬਾਈ ਜੀ, ਇਹ ਵੀ ਦੋਵੇਂ ਆਏ।
ਸਤਨਾਮ ਸਿੰਘ।
ਇਹ ਵੀ ਅੱਜ ਗੰਨਾ ਲੈਣ ਆਏ। ਇਹ ਸਪੈਸ਼ਲੀ ਆਸਟ੍ਰੇਲੀਆ ਤੋਂ ਆਏ ਹੋਏ ਆ ਕਿ ਇਹ ਕਹਿੰਦੇ ਵੀ ਉਹ ਪੁਰਾਤਨ ਗੰਨਾ ਮਤਲਬ ਅਸੀਂ ਵੀ ਚਾਹੁੰਦੇ ਤਾਂ ਇਹ ਇਸੇ ਬਹਾਨੇ ਮਤਲਬ ਅੱਜ ਇਸੇ ਬਹਾਨੇ ਮਿਲ ਵੀ ਹੋ ਗਿਆ ਸਾਰਿਆਂ ਨੂੰ। ਤੇ ਗੱਲਾਂ ਬਾਤਾਂ ਕੋਈ ਨਹੀਂ ਤੁਹਾਨੂੰ ਦੱਸਦੇ ਆ, ਤੇ ਨਾਲ ਮੈਂ ਤੁਹਾਨੂੰ ਇਹ ਦਿਖਾਲਦਾ ਸਤਾਰਾਂ ਸੌ ਨਾਖ ਜਿਹੜੀ ਹੈ ਨਵੀਂ ਲਾਉਣੀ ਇਹਨਾਂ ਨੇ, ਬੂਟਾ ਨਵਾਂ ਲਾਉਣਾ। ਅਹ ਹੁਣ ਟੋਏ ਮਾਰੇ
ਡੇਢ ਸੌ ਡੇਢ ਸੌ ਆਪਣੇ ਐਪਲ ਦਾ ਬੂਟਾ।
ਡੇਢ ਸੌ ਐਪਲ ਦਾ, ਅਹ ਉਹਦੇ ਬਾਰੇ ਆਪਾਂ ਗੱਲਬਾਤ ਕਰਨੀ ਆ।
ਹਾਂਜੀ ਹਾਂਜੀ।
ਤੁਹਾਨੂੰ ਥੋੜ੍ਹੀ ਜਿਹੀ ਜਾਣਕਾਰੀ ਦਿੰਨੇ ਆ ਵੀ ਜਿਹੜਾ ਐਪਲ ਆ ਜਾਂ ਜਿਹੜੀ ਨਾਖ ਆ, ਉਹ ਤੁਸੀਂ ਹੁਣ ਟੋਏ ਕਿਉਂ ਮਾਰੀਏ ਜਾਂ ਕਿਵੇਂ ਤਿਆਰੀ ਕਰੀਏ ਤੇ ਕਿਵੇਂ ਤੁਸੀਂ ਜਿਹੜਾ ਆ ਉਹਨੂੰ ਅੱਗੋਂ ਜਾ ਕੇ ਕਦੋਂ ਲਾਉਣਾ, ਬੂਟੇ ਕਿੱਥੋਂ ਲਈਏ ਤੇ ਬੂਟਾ ਜਿਹੜਾ ਆ ਉਹ ਤੁਹਾਨੂੰ ਸਸਤਾ ਕਿੱਥੋਂ ਪਊਗਾ ਵਧੀਆ ਕੁਆਲਿਟੀ ਦਾ। ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਨਾ ਆਪਾਂ ਸਰਦਾਰ ਪੂਰਨ ਸਿੰਘ ਹੁਣਾਂ ਨਾਲ ਕਰਦੇ ਆ ਤੇ ਨਾਲੇ ਤੁਹਾਨੂੰ ਦੱਸਦੇ ਆ ਵੀ ਕਿੱਦਾਂ ਟੋਏ ਬਹੁਤ ਸੋਹਣੇ ਮਾਰ ਰਹੇ ਨੇ ਆ। ਇਹਨਾਂ ਕੋਲ ਸਾਰਾ ਜਿਹੜਾ ਆ ਬਰਮਾ ਵਗੈਰਾ ਸਾਰਾ ਕੁਝ ਹੈਗਾ ਆ।
ਤੇ ਸਾਰਾ ਤੁਹਾਨੂੰ ਦਿਖਾਲਦੇ ਆ।
ਗੋਲਡੀ ਜੀ, ਤੁਹਾਡਾ ਸਾਰੇ PR Panjab ਦਾ ਮੇਰੇ ਫਾਰਮ ਤੇ ਆਉਣ ਤੇ ਤੁਹਾਨੂੰ ਤੇ ਮਹੇੜੂ ਸਾਹਿਬ ਨੂੰ ਜੀ ਆਖਦਾ, ਨਾਲ ਛੋਟੇ ਵੀਰ ਨੂੰ ਜਿਹੜੇ ਆਸਟ੍ਰੇਲੀਆ ਤੋਂ ਆਏ ਆ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਕਿ ਅੱਜ ਸ਼ਾਮ ਦੀ ਮਹਿਫਲ ਜਮਾਉਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਆ। ਬਾਕੀ ਜਿਹੜੀ ਤੁਸੀਂ ਗੱਲ ਕੀਤੀ ਆ ਟੋਇਆਂ ਦੇ ਬਾਰੇ, ਇੱਥੇ ਤਕਰੀਬਨ ਜਿਹੜਾ ਇਹ ਫੀਲਡ ਵਾ, ਇਹਦੇ ਵਿੱਚ ਡੇਢ ਸੌ ਐਪਲ ਦਾ ਬੂਟਾ ਲੱਗਣਾ ਵਾ ਤੇ ਜਿਹੜਾ ਸਤਾਰਾਂ ਸੌ ਬੂਟਾ ਆਪਣਾ ਨਾਖ ਦਾ ਵਾ, ਉਹ ਦੂਜੇ ਫਾਰਮ ਤੇ ਆ, ਉੱਥੇ ਲੱਗੂਗਾ। ਤੇ ਜਿਹੜਾ ਆਪਾਂ ਨੂੰ ਹਰਮਨ ਨੜਿੰਨਵੇਂ ਐਪਲ ਆ, ਉਹ ਸ਼ਰਮਾ ਜੀ ਜਿਨ੍ਹਾਂ ਨੇ ਹਿਮਾਚਲ ਤੋਂ ਜਿਨ੍ਹਾਂ ਨੇ ਇਹਦੀ ਕਾਢ ਕੱਢੀ ਆ, ਆਪਾਂ ਉਹਨਾਂ ਤੋਂ ਡਾਇਰੈਕਟ ਉਸੇ ਨਰਸਰੀ ਤੋਂ ਹੀ ਆਪਾਂ ਇਹ ਬੂਟੇ ਲੈ ਰਹੇ ਆ।
ਹੂੰ
ਇਹਨਾਂ ਨੂੰ ਟੋਇਆਂ ਨੂੰ ਕੱਢਣ ਦਾ ਮਤਲਬ ਇਹ ਆ, ਹਜੇ ਲੱਗਣੇ ਤੇ ਜਨਵਰੀ ਵਿੱਚ ਜਾ ਕੇ ਆ।
ਹੂੰ
ਇਹਨਾਂ ਨੂੰ ਰੀਫਿਲ ਸੇਕ ਤੋਂ, ਰੂੜੀ ਤੋਂ ਖਾਦ ਪਾ ਕੇ, ਕੁਛ ਦਿਨ ਇਹਨੂੰ ਡਰਾਈ ਰੱਖ ਕੇ, ਇਹਨੂੰ ਧੁੱਪ ਲਵਾ ਕੇ ਇਹਨੂੰ ਫਿਲ ਅਪ ਕੀਤਾ ਜਾਊਗਾ। ਉਸ ਤੋਂ ਬਾਅਦ ਜਨਵਰੀ ਦੇ ਵਿੱਚ ਇਹ ਜਾ ਕੇ ਬੂਟੇ ਲੱਗਣੇ। ਨਾਖ ਦੇ ਵੀ ਇਸੇ ਤਰ੍ਹਾਂ, ਜਿਸ ਤਰ੍ਹਾਂ ਆਹ ਟੋਏ ਕੱਢੇ ਇਸੇ ਤਰ੍ਹਾਂ ਹੀ ਕੱਢਣੇ ਪੈਣੇ ਆ, ਉਹ ਜਾ ਕੇ ਉਹ ਵੀ ਜਨਵਰੀ ਦੇ ਵਿੱਚ ਹੀ ਲੱਗਣੇ ਆ।
ਹੂੰ
ਤੇ ਆਪਾਂ ਕੋਸ਼ਿਸ਼ ਕਰ ਰਹੇ ਆ ਕਿ ਆਪਾਂ ਵੱਧ ਤੋਂ ਵੱਧ ਬਾਗਬਾਨੀ ਵੱਲ, ਜਿਸ ਤਰ੍ਹਾਂ ਕਿ ਝੋਨੇ ਦੀ ਜੋ ਹਾਲਤ ਹੋਈ ਆ, ਜ਼ਿਮੀਂਦਾਰਾਂ ਨੂੰ ਥੋੜ੍ਹਾ ਬਾਹਲਾ ਚੇਂਜ ਕਰਨਾ ਹੀ ਪੈਣਾ ਵਾ।
ਇਹ ਜਿਹੜੇ ਆਪਾਂ ਟੋਏ ਮਾਰੇ ਆ, ਇਹ ਦਿਖਾ ਲਓ ਤਾਂ, ਮਤਲਬ ਇਹ ਕਿੰਨੇ ਡਿਸਟੈਂਸ ਤੇ ਮਾਰਿਆ ਜਿਹੜਾ ਟੋਆ ਆ?
ਹਾਂਜੀ ਹਾਂਜੀ। ਇਹਦਾ ਜਿਹੜਾ ਲਾਈਨ ਤੋਂ ਲਾਈਨ ਇਹ ਚੌਦਾਂ ਰੱਖੀ ਆ,
ਅੱਛਾ ਜੀ, ਲਾਈਨ ਤੋਂ ਲਾਈਨ ਇਹ ਚੌਦਾਂ, ਇੱਕ ਲਾਈਨ 'ਚ ਜਾਨੀ ਚੌਦਾਂ ਚੌਦਾਂ ਫੁੱਟ ਤੇ ਆ ਇਹ ਇਦਾਂ ਇਸ ਤਰ੍ਹਾਂ ਨਾਲ।
ਚੌਦਾਂ, ਹਾਂ, ਇੱਕ ਲਾਈਨ ਤੋਂ ਚੌਦਾਂ ਇਸ ਤਰ੍ਹਾਂ, ਹਾਂ, ਤੇ ਇਸ ਤਰ੍ਹਾਂ ਦੂਜੇ ਤਰ੍ਹਾਂ ਬੂਟੇ ਤੋਂ ਬੂਟਾ ਪੰਦਰਾਂ ਵਾ।
ਓਕੇ। ਅੱਛਾ ਜੀ, ਇੱਕ ਤਰ੍ਹਾਂ ਨਾਲ ਆ ਜਿਹੜੀ ਲਾਈਨ ਆ, ਇਸ ਲਾਈਨ ਦੇ ਵਿੱਚ ਉਹ ਵਾਲਾ ਜਿਹੜਾ ਸਾਹਮਣੇ ਆ।
ਤੇ ਇਹ ਇਹ ਇਹਨੂੰ ਕਹਿੰਦੇ ਜਿਗ ਜੈਗ। ਜਿਹੜਾ ਬੂਟਾ ਇੱਕ ਦੂਜੇ ਨੂੰ ਸਿੱਧਾ ਨਹੀਂ ਲਾਉਣਾ, ਜਿਗ ਜੈਗ ਤੇ ਲਾਉਣਾ ਵਾ।
ਅੱਛਾ ਜੀ,
ਇਹਦੇ ਨਾਲ ਸਾਹਮਣੇ ਨਹੀਂ ਆਊਗਾ, ਇਸ ਬੂਟੇ ਨੂੰ ਜ਼ਿਆਦਾ ਥਾਂ ਸਪੇਸ ਮਿਲੂਗਾ ਧੁੱਪ ਵਾਸਤੇ ਤੇ ਹਵਾ ਵਾਸਤੇ।
ਅੱਛਾ, ਜ਼ਿਗ ਜ਼ੈਗ ਦੱਸੀਏ, ਜਾਣੀ ਕਿ ਇਹ ਇਹਦੀ ਇਸ ਬੂਟੇ ਦੀ ਸੇਧ ਤੇ ਇੱਥੇ ਨਹੀਂਗਾ, ਇਸ ਲਾਈਨ 'ਚ ਨਹੀਂ, ਤੀਜੀ ਲਾਈਨ 'ਚ ਆ।
ਦੂਜਾ ਬੂਟਾ ਨਹੀਂ ਹੋਣਾ, ਤੀਜੀ ਲਾਈਨ ਵਿੱਚ ਜਾ ਕੇ ਆਊਗਾ, ਤੀਜੀ ਲਾਈਨ 'ਚ ਆਊਗਾ। ਤੇ ਚਾਹੇ ਇਸ ਤਰ੍ਹਾਂ ਹੋਰ ਵੀ ਆਪਾਂ ਕਰ ਸਕਦੇ ਹਾਂ, ਜਿਹੜੀਆਂ ਦੋ ਲਾਈਨਾਂ ਸਾਈਡਾਂ ਵਾਲੀਆਂ ਵਾ, ਉਹਨਾਂ ਦੋ ਚਾਰ ਬੂਟੇ ਜਿਹੜੇ ਲੱਗੇ ਆ, ਚੌਂ ਦੇ ਵਿਚਕਾਲੇ ਸੈਂਟਰ ਵਿੱਚ ਇੱਕ ਬੂਟਾ ਲੱਗ ਗਿਆ, ਜੇ ਜਿਗ ਜੈਗ ਦਾ ਨਾ ਪਤਾ ਲੱਗੇ ਤੇ ਇਦਾਂ ਵੀ ਕਹਿ ਲਓ, ਇਦਾਂ ਵੀ ਕਹਿ ਸਕਦੇ ਆ।
ਅੱਛਾ, ਹਾਂ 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 ਹੂੰ ਇਦਾਂ ਕਹਿ ਲਓ। ਠੀਕ ਆ, ਇਦਾਂ ਵੀ ਆ।
ਹਾਂ ਹਾਂ।
ਇਹ ਟੋਆ ਜਿਹੜਾ ਆ, ਇਹ ਹੁਣ ਮਾਰਨ ਦਾ ਕਾਰਨ ਕੀ ਆ ਇੰਨਾ ਅਰਲੀ? ਆਪਾਂ ਜਨਵਰੀ 'ਚ ਤੁਸੀਂ ਕਹਿੰਦੇ ਲਾਉਣ ਨੂੰ?
ਇਹਨੂੰ ਹਾਂ ਜਨਵਰੀ 'ਚ ਲੱਗਣਾ, ਇਹਨੂੰ ਰੀਫਿਲ ਕਰਨਾ ਪੈਣਾ ਰੂੜੀ ਪਾ ਕੇ, ਖਾਦ ਪਾ ਕੇ, ਸੇਕ ਦੀ ਦਵਾਈ ਪਾ ਕੇ, ਤੇ ਕੁਛ, ਹਾਂ, ਤਿੰਨ ਚੀਜ਼ਾਂ ਪਾਉਣੀਆਂ, ਪਰ ਕੁਛ ਦਿਨ ਇਹਨੂੰ ਥੋੜ੍ਹੀ ਜਿਹੀ ਧੁੱਪ ਵੀ ਲੱਗ ਦੇਣੀ, ਜੇ ਕੋਈ ਉਹੋ ਜਿਹੀ ਕੋਈ ਬਿਮਾਰੀ ਹੋਵੇ ਤਾਂ ਉਹ ਧੁੱਪ ਦੇ ਨਾਲ ਮਰ ਸਕਦੀ ਆ।
ਹਾਂ, ਤਿੰਨ ਚੀਜ਼ਾਂ ਪਾਉਣੀਆਂ। ਹਾਂਜੀ। ਅੱਛਾ, ਮੈਨੂੰ ਇੱਕ ਇਹ ਦੱਸੋ, ਇਹਦੇ 'ਚ ਆਪਾਂ ਰੂੜੀ ਕਿਹੜੀ ਪਾਉਣੀ ਆ?
ਜਿਹੜੀ ਆਮ ਗੋਬਰ ਆਪਣੇ ਗੋਹੇ ਦੀ ਆ ਰੂੜੀ, ਸਾਡੇ ਕੋਲ ਪਿਛਲੇ ਸਾਲ ਦੀ ਜਿਸ ਤਰ੍ਹਾਂ ਤੁਸੀਂ ਕਾਰਨਰ ਤੇ ਪਈ ਤੁਸੀਂ ਦੇਖ ਕੇ ਵੀ ਆਏ ਆ,
ਗੋਹੇ ਵਾਲੀ। ਹੂੰ ਹੂੰ
ਗਲੀਓ ਗਲੀਓ ਜਿਹੜੀ
ਤੇ ਗਲੀ ਹੋਈ ਹੈਗੀ ਆ ਤਕਰੀਬਨ ਇੱਕ ਇੱਕ ਟਰਾਲੀ, ਜਿੱਦਾਂ ਇੱਕ ਇੱਕ ਟੋਕਰਾ ਕਹਿ ਦਿਓ ਜਾਂ ਕਿਸ ਤਰ੍ਹਾਂ ਵੀ ਲਾਉਣੀ ਆ, ਸਾਡੇ ਕੋਲ ਰੇਹੜੀ ਆ ਹੱਥ ਵਾਲੀ ਵੀਲ ਬਾਰਾ ਵਾ, ਉਹਦੇ ਨਾਲ ਇਹਦੇ ਵਿੱਚ ਆਪਾਂ ਇਹ ਰੂੜੀ ਪਾਵਾਂਗੇ।
ਗਲੀ।
ਹੁਣ ਟਰਾਲੀਆਂ ਦੇ ਨਾਲ ਲਾਈਨਾਂ ਦੇ ਵਿੱਚ ਢੇਰੀ ਲਾਈ ਜਾਊਗੀ।
ਰੂੜੀ ਤੋਂ ਇਲਾਵਾ ਇੱਕ ਤੁਸੀਂ ਕਹਿੰਦੇ ਸਿਉਂਕ ਦੀ ਦਵਾਈ ਲਾ,
ਇੱਕ ਸੇਕ ਦੀ ਤੇ ਦੋ ਸੌ gram D A P, D A P ਦੋ ਸੌ ਹਰੇਕ ਟੋਏ ਦੇ ਵਿੱਚ।
D A P ਦੋ ਸੌ ਗ੍ਰਾਮ ਹਰੇਕ ਟੋਏ 'ਚ। ਠੀਕ ਹੈ। ਇਹ ਕਦੋਂ ਪਾ ਦੇਣੀ ਆ ਆਪਾਂ ਇਹਦੇ 'ਚ?
ਇਹ ਦਸੰਬਰ ਦੇ ਐਂਡ ਤੇ ਆਪਾਂ ਪਾਵਾਂਗੇ।
ਹੂੰ
ਤੇ ਫਿਰ ਇਹਨੂੰ ਜਿੱਦਾਂ ਹੁਣ ਥੋੜ੍ਹਾ ਜਿਹਾ ਇੱਥੋਂ ਪੱਠੇ ਵੱਢੇ ਸੀਗੇ, ਇਹਨੂੰ ਇੱਕ ਵਾਰੀ ਵਾਹ ਕੇ ਚੰਗੀ ਤਰ੍ਹਾਂ ਆੜਾਂ ਲਾ ਕੇ ਇੱਕ ਵਾਰੀ ਪਾਣੀ ਵੀ ਲਾਵਾਂਗੇ, ਜਿਹੜੀ ਮਿੱਟੀ ਬੈਠਣ ਵਾਲੀ ਆ ਉਹ ਬੈਠ ਵੀ ਜਾਊਗੀ ਥੱਲੇ, ਤੇ ਦੁਬਾਰਾ ਫੇਰ ਇਹਦੇ ਵਿੱਚ ਬੂਟਾ ਲੱਗਿਆ ਜਾ।
ਹੂੰ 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 ਅੱਛਾ, ਇਹਦੇ ਵਿੱਚ ਇੱਕ ਮੈਨੂੰ ਇਹ ਦੱਸਿਓ ਵੀ ਇਹ ਕਿੰਨਾ ਡੂੰਘਾ ਹੁਣ ਆਪਾਂ ਟੋਆ ਮਾਰਿਆ ਹੈ?
ਇਹ ਤਕਰੀਬਨ ਚਾਰ ਫੁੱਟ ਦੇ ਲਾਗੇ ਛਾਗੇ ਹੈਗਾ, ਦੋ ਬਾਈ ਚਾਰ ਦਾ ਇਹ ਟੋਆ ਵਾ।
ਚਾਰ ਕੁ ਫੁੱਟ ਦਾ ਹੈ, ਚਾਰ ਫੁੱਟ ਦੇ ਨੇੜੇ ਗੇੜੇ ਆ ਜੀ। ਹੂੰ। ਅੱਛਾ ਜੀ, ਦੋ ਫੁੱਟ ਇਹ ਖੁੱਲਾ ਆ ਤੇ ਚਾਰ ਫੁੱਟ ਡੂੰਘਾ ਆ।
ਹਾਂਜੀ, ਚਾਰ ਫੁੱਟ ਡੂੰਘਾ ਵਾ। ਇਹ ਟਰੈਕਟਰ ਦੇ ਨਾਲ ਜਿੱਦਾਂ ਵਰਮਾ ਹੈਗਾ, ਜਿੱਦਾਂ ਖੰਭੇ ਲਾਉਂਦੇ ਆ, ਖੰਭੇ ਵਾਲਾ ਥੋੜ੍ਹਾ ਜਿਹਾ ਵਰਮਾ ਛੋਟਾ ਹੁੰਦਾ ਵਾ, ਇਹ ਤਕਰੀਬਨ ਦੋ ਫੁੱਟ ਦਾ ਇਹ ਵਰਮਾ ਹੈਗਾ ਵਾ ਤੇ ਪੀਟੀਓ ਦੇ ਨਾਲ ਇਹ ਚੱਲਦਾ ਵਾ।
ਮਾੜਾ ਜਿਹਾ ਆ ਜਾਓ। ਹੂੰ। ਅੱਛਾ ਜੀ। ਹੂੰ ਹੂੰ
ਤੇ ਜਿਹੜਾ ਲਾਉਣ ਵਾਲਾ ਸਾਡਾ ਬੰਦਾ ਐਕਸਪਰਟ ਵਾ, ਮੁਕੇਸ਼ ਵਾ, ਵੀ ਜਿਹੜੇ ਬਾਗਬਾਨੀ ਦੀ ਸਾਰੇ ਉਹ ਲੁੱਕ ਆਫਟਰ ਕਰਦੇ ਆ ਤੇ ਉਹਦਾ ਤਜਰਬੇ ਦਾ ਹੀ ਫਾਇਦਾ ਉਠਾ ਰਹੇ ਆ।
ਹੂੰ ਹਾਂਜੀ। ਅੱਛਾ ਜੀ, ਇਹ ਆਪਾਂ ਇਹਦੇ ਨਾਲ ਹੀ ਕਰ ਰਹੇ ਹਾਂ।
ਹਾਂਜੀ, ਇਹਦੇ ਨਾਲ ਕਰਨਾ ਵਾ, ਪੀਟੀਓ ਦੇ ਨਾਲ ਇਹ ਜਿਹੜਾ ਵਰਮਾ ਵਾ ਪੀਟੀਓ ਦੇ ਨਾਲ ਚੱਲਣਾ ਵਾ, ਤੇ ਇਹਨੇ ਤਕਰੀਬਨ ਚਾਰ ਫੁੱਟ ਦੇ ਲਾਗੇ ਛਾਗੇ ਇਹ ਟੋਆ ਡੂੰਘਾ ਕਰ ਦੇਣਾ।
ਹਾਂਜੀ, ਓਕੇ। ਇਹ ਈਜ਼ੀ ਵੇ ਆ ਵੈਸੇ।
ਬਸ ਈਜ਼ੀ ਵੇ, ਲੇਬਰ ਦੀ ਸੇਫਟੀ, ਸੇਫਟੀ ਵੀ ਆਪਣੀ ਵੀ ਸੇਫਟੀ ਆ, ਖਰਚਾ ਵੀ ਘਟੂਗਾ। ਆਪਾਂ ਨੂੰ ਮਸ਼ੀਨਰੀ ਦੇ ਨਾਲ ਜਿੰਨਾ ਕੰਮ ਨਾਲ ਫਿਜ਼ੀਕਲੀ ਆਪਾਂ ਜਿਹੜਾ ਕੰਮ ਕਰਦੇ ਉਹ ਵੀ ਜ਼ਰੂਰੀ ਆ, ਪਰ ਜਿਹੜਾ ਮਸ਼ੀਨਰੀ ਨਾਲ ਕਰ ਸਕਦੇ ਉਹ ਆਪਾਂ ਜ਼ਰੂਰ ਉਹ 'ਤੇ ਕੋਸਟ ਜਿਹੜੀ ਆ ਲੇਬਰ ਦੀ ਆਪਾਂ ਘਟਾ ਸਕਦੇ ਹਾਂ।
ਠੀਕ ਹੈ।
ਇਹ ਤਕਰੀਬਨ ਅੱਜ ਡੇਢ ਸੌ ਟੋਆ ਕੱਢਣ ਲੱਗੇ ਆ, ਉਹ ਵੀ ਦੁਪਹਿਰੇ ਗਿਆਰਾਂ ਬਾਰਾਂ ਵਜੇ ਨਾਲ ਲੱਗੇ ਸੀਗੇ, ਤੇ ਹੁਣ ਦੇਖ ਲਓ ਵੀ ਚਾ ਇਹ ਬੰਦਾ ਐਕਸਪਰਟ ਆ ਬਾਗ ਦੀ ਲੁੱਕ ਆਫਟਰ ਵੀ ਇਹ ਮੇਰੇ ਗਏ ਤੋਂ ਬਾਅਦ ਇਹ ਇਹਨੇ ਕਰਨੀ ਆ।
ਅੱਛਾ, ਇਹ ਵੀਰ ਆਪਣਾ ਐਕਸਪਰਟ ਲੱਗਦਾ ਹਨਾ, ਇਹ ਨਹੀਂ ਕਰਨੀ। ਇਹ ਤਾਂ ਅੱਧੇ ਕੁ ਮਿੰਟ 'ਚ ਹੀ ਟੋਆ ਮਾਰਿਆ ਜਾਂਦਾ।
ਅੱਧੇ ਅੱਧੇ ਕੁ ਮਿੰਟ ਮਿੰਟਾਂ ਦੇ ਹਿਸਾਬ ਨਾਲ ਆ, ਕੋਈ ਬੜਾ ਮਹਿੰਗਾ ਨਹੀਂ।
ਹਾਂ।
ਸਿਰਫ ਸਵੇਰ ਨੂੰ ਲਾਈਨ ਅਪ ਕਰਨ ਨੂੰ ਸਾਨੂੰ ਟਾਈਮ ਲੱਗਾ, ਤੇ ਬਾਕੀ ਜਿਹੜਾ ਵਾ ਟੋਏ ਨੇ ਕੱਢਣਾ ਤੇ ਦੋ ਇੱਕ ਡੇਢ ਮਿੰਟ ਦੇ ਵਿੱਚ ਟੋਆ ਨਿਕਲ ਜਾਂਦਾ ਵਾ।
ਅੱਛਾ ਜੀ, ਵਾਹ,
ਸਿਰਫ ਅਲਾਈਨਮੈਂਟ ਕਰਨੇ, ਜਿਹੜੀਆਂ ਨਿਸ਼ਾਨੀਆਂ ਲਾਉਣੀਆਂ ਵਾ, ਕਿੱਥੇ ਕਿੱਥੇ ਕੱਢਣੇ, ਉਹੀ ਟਾਈਮ ਲੱਗਣਾ।
ਠੀਕ ਆ। ਆਪਾਂ ਤਕਰੀਬਨ, ਆਜੋ ਜੀ, ਆਪਾਂ ਤਕਰੀਬਨ ਇਹਦਾ ਮਤਲਬ ਆ ਵੀ ਮਹੀਨਾ ਡੇਢ ਮਹੀਨਾ ਮਹੀਨਾ ਇਹਨੂੰ ਟੋਏ ਨੂੰ ਖਾਲੀ ਇੱਦਾਂ ਛੱਡ ਦੇਣਾ।
ਇਹ ਇਹ ਪੂਰਾ ਮਹੀਨਾ ਤਾਂ ਨਹੀਂ, ਪੰਦਰਾਂ ਕੁ ਦਿਨ ਰੱਖਾਂਗੇ, ਫਿਰ ਇਹਨੂੰ ਰੀਫਿਲ ਜੋ ਕਰਨਾ ਵਾ, ਰੀਫਿਲ ਕਰਕੇ ਆੜਾਂ ਲਾ ਕੇ ਇਹਨੂੰ ਪਾਣੀ ਨਾਲ ਭਰਾਂਗੇ ਇੱਕ ਵਾਰੀ, ਵੀ ਜਿਹੜੀ ਮਿੱਟੀ ਬਹਿਣ ਵਾਲੀ ਆ ਥੱਲੇ ਉਹ ਬਹਿ ਜੂਗੀ, ਫਿਰ ਦੂਜੇ ਜਿਹੜਾ ਬੂਟੇ ਲਾਏ ਤੇ ਫਿਰ ਬੂਟਾ ਟੇਢਾ ਨਹੀਂ ਹੋਊਗਾ।
ਹਾਂਜੀ, ਠੀਕ ਹੈ ਜੀ। ਹਾਂ, ਅੱਛਾ, ਹੁਣ ਇਹ ਆਪਾਂ ਇਹ ਵੀ ਦੱਸ ਦਈਏ ਨਾਲ ਲੱਗਦਾ ਕਿ ਇਸ ਤੋਂ ਇਲਾਵਾ ਕੋਈ ਹੋਰ ਵੀ ਖਰਚਾ ਆ? ਜਿੱਦਾਂ ਇੱਕ ਤਾਂ ਆਪਾਂ ਟੋਏ ਮਾਰ ਲਿਆ ਆ, ਇੱਕ ਆਪਾਂ ਮਾਰ ਲਿਆ ਹੋਇਆ ਆ, ਇਹਦੇ ਵਿੱਚ ਤੁਸੀਂ ਕਹਿੰਦੇ ਖਾਦ ਪਾਉਣੀ ਆ ਜਿਹੜਾ ਉਹ ਆ, ਇਸ ਤੋਂ ਇਲਾਵਾ ਕੋਈ ਖਰਚਾ ਤੁਹਾਡਾ?
ਹਾਂਜੀ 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 ਹਾਂਜੀ। ਹੋਰ ਕੋਈ ਖਰਚਾ ਨਹੀਂ ਗਾ ਇਹਦਾ ਕੋਈ ਬਈ, ਕੋਈ ਹੈ ਨਹੀਂ।
ਹੋਰ ਕੋਈ ਖਰਚਾ ਨਹੀਂ?
ਜਦੋਂ ਬੂਟਾ ਤਿਆਰ ਹੋ ਗਿਆ ਪ੍ਰੋਪਰ, ਫਿਰ ਕੋਈ ਫੰਗੀਸਾਈਡ ਤੋਂ ਸ਼ਾਇਦ ਕੋਈ ਇੱਦਾਂ ਦੀ ਲੋੜ ਪੈ ਜਾਵੇ, ਉਹਦਾ ਆਪਣਾ ਪੂਰਾ ਤਜਰਬਾ ਨਹੀਂ।
ਹਾਂਜੀ
ਨਾਖਾਂ 'ਤੇ ਜਾਂ ਅਮਰੂਦਾਂ 'ਤੇ ਫੰਗੀਸਾਈਡ ਜੇ ਕਿਤੇ ਪੈਂਦਾ ਵਾ, ਉਹਦੀ ਸਪਰੇਅ ਮਾਰਨੀ ਪੈਂਦੀ ਮਾੜੀ ਮੋਟੀ, ਪਰ ਇਹਦੇ ਤੇ ਠੀਕ ਹੀ ਰਹਿਣਾ ਉਹਦਾ।
ਹਾਂਜੀ। ਅੱਛਾ, ਮੈਂ ਇਹ ਵੀ ਸੋਚਦਾ ਸੀਗਾ ਆਪਾਂ ਜਦੋਂ ਹੁਣ ਇਹ ਕੀਤਾ ਤੇ ਆਪਾਂ ਇਹ ਵੀ ਨਾਲ ਦੱਸੀਏ ਵੀ ਆਪਾਂ ਬੂਟੇ ਜਿਹੜੇ ਆ ਉਹ ਐਪਲ ਦੇ ਬੂਟੇ ਤਾਂ ਤੁਸੀਂ ਦੱਸਿਆ ਕਿ ਆਪਾਂ ਹਿਮਾਚਲ ਤੋਂ ਕਰਨੇ ਨੇ ਹਨਾ, ਤੇ ਜਿਹੜੇ ਨਾਖ ਦੇ ਆ ਉਹ ਕਿੱਥੋਂ ਲਿਆਉਣੇ?
ਹੂੰ ਹਾਂਜੀ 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 ਹਾਂਜੀ। ਨਾਖ ਆਪਣੇ ਦੋ ਤਿੰਨ ਆਪਣੇ ਜਿੱਦਾਂ ਜਲੰਧਰ ਡਿਸਟ੍ਰਿਕਟ ਵਿੱਚ ਹੈਗੀ ਆ, ਛਾਉਣੀ ਆ ਬਾਗਬਾਨੀ ਦਾ ਦਫ਼ਤਰ ਵਾ। ਦੂਸਰਾ ਹੈਗਾ ਆਪਣੇ ਫਿਲੌਰ ਵੀ, ਜਿੱਥੇ ਇਹ ਪੇਂਟ ਕਰਕੇ ਜਿੱਥੇ ਬੂਟੇ ਤਿਆਰ ਕਰਦੇ ਆ।
ਹੂੰ।
ਦੋਵਾਂ ਥਾਵਾਂ ਤੋਂ ਜਿੱਥੇ ਬਾਗਬਾਨੀ ਵਾਲਿਆਂ ਨੂੰ ਆਪਾਂ ਬੂਟੇ ਪਹਿਲਾਂ ਬੁੱਕ ਕਰਾਉਣੇ ਪੈਣੇ ਆ, ਉਹਦੇ ਹਿਸਾਬ ਨਾਲ ਡਿਪੋਜ਼ਿਟ ਥੋੜ੍ਹਾ ਜਿਹਾ ਦੇ ਕੇ ਅਤੇ ਇੱਕ ਮਿਲੂਗਾ ਵੀ ਆਪਾਂ ਨੂੰ ਕੰਟਰੋਲ ਰੇਟ 'ਤੇ। ਜਿਹੜੀ ਨਾਖ ਆ ਪੰਜਾਬ ਵਿੱਚ ਉਹ ਪੱਥਰ ਨਾਖ ਹੀ ਚੱਲਦੀ ਆ, ਪਰ ਜਿਹੜੇ ਐਪਲ ਵਾ ਇਹ ਤਿੰਨ ਵੈਰਾਈਟੀਆਂ ਵਾ ਇੱਥੇ, ਜਿਹੜੀ ਡੇਢ ਸੌ ਬੂਟਾ ਤਿੰਨ ਵੈਰਾਈਟੀਆਂ ਲੱਗਣੀਆਂ ਵਾ।
ਅੱਛਾ ਜੀ।
ਇੱਕ ਹਰਮਨ ਨਾਈਨਟੀ ਨਾਈਨ, ਇੱਕ ਅੰਨਾ ਵਾ, ਇੱਕ ਡਿਜ਼ਾਸਟਰ ਗੋਲਡ ਵਾ। ਅਤੇ ਇਹ ਵੀ ਇੱਕ ਇੱਕ ਲਾਈਨ ਲਾਉਣੀ ਆ, ਵੀ ਸਾਰੇ ਬੂਟੇ ਇੱਕ ਪਾਸੇ ਨਹੀਂ ਲਾਉਣੇ, ਮਿਕਸ ਕਰਕੇ ਬੂਟੇ ਲਾਉਣੇ ਆ।
ਹੂੰ ਹੂੰ।
ਕਹਿੰਦੇ ਮਿਕਸ ਹੋਵੇ ਬੂਟੇ ਤੇ ਇਹਨਾਂ ਦਾ ਫਰੂਟ ਵਧੀਆ ਆਉਂਦਾ ਅਤੇ ਫਲ ਵੀ ਚੰਗਾ ਬਣ ਜਾਂਦਾ ਵਾ।
ਅੱਛਾ ਜੀ, ਓਕੇ, ਚਲੋ ਇਹ ਵੀ ਹੋ ਗਿਆ।
ਪੋਲੀਨੇਸ਼ਨ ਦੇ ਕਾਰਨ ਆ ਜਾਂਦਾ ਵੀ ਇੱਕ ਦੂਜੇ ਤੋਂ। ਹਾਂਜੀ
ਨਾਖ ਦੀ ਜਿਹੜੀ ਕੁਆਲਿਟੀ ਆ ਉਹ ਤਾਂ ਮੰਨ ਲੈਨੇ ਆਪਣੇ ਹੁੰਦੀ ਆ, ਐਪਲ ਦੀ ਹੋ ਜਾਊਗੀ ਕੋਈ ਆਈਡੀਆ?
ਹਾਂਜੀ ਹਾਂਜੀ ਹਾਂਜੀ। ਐਪਲ ਦੀ ਗੋਲਡੀ ਜੀ ਵੀ ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਰਾਜਸਥਾਨ 'ਤੇ ਹੀ ਐਪਲ ਹੋਣ ਲੱਗ ਪਿਆ।
ਅੱਛਾ ਜੀ।
ਰਾਜਸਥਾਨ 'ਚ ਵੀ ਕਈਆਂ ਨੇ ਅਤੇ ਪੰਜਾਬ ਵਿੱਚ ਵੀ ਲੁਧਿਆਣੇ ਦੇ ਲਾਗੇ ਵੀ ਮੈਂ ਦੇਖਿਆ ਸੀਗਾ, ਉੱਥੇ ਵੀ ਕਹਿੰਦੇ ਤਿੰਨ ਸੌ ਬੂਟਾ ਲਾਇਆ ਹੋਇਆ ਵਾ, ਉਹਨੂੰ ਤਕਰੀਬਨ ਤਿੰਨ ਚਾਰ ਸਾਲ ਹੋ ਗਏ ਆ।
ਹੂੰ।
ਅਤੇ ਹੰਡਰਡ ਪਰਸੈਂਟ ਮੈਂ ਨਾ ਇਹਦੇ ਸ਼ੋਰ ਹਾਂ ਵੀ ਐਪਲ ਹੋਊਗਾ ਹੀ ਹੋਊਗਾ, ਕਿਉਂਕਿ ਆਪਣੀ ਜ਼ਮੀਨ ਬਹੁਤ ਉਪਜਾਊ ਆ।
ਕਿੰਨੇ ਟਾਈਮ ਬਾਅਦ ਫਰੂਟ ਦੇਣ ਲੱਗ ਪੈਂਦਾ?
ਜਿਹੜਾ ਐਪਲ ਵਾ ਉਹ ਤਿੰਨ ਸਾਲ ਦਾ ਕਹਿੰਦੇ ਆ, ਜਿਹੜਾ ਆਪਾਂ ਅੱਜ ਲਾਉਣਾ ਵਾ ਅਤੇ ਤੀਜੇ ਸਾਲ ਆਪਾਂ ਨੂੰ ਇਹਨੇ ਫਲ ਪੂਰਾ ਦੇ ਦੇਣਾ ਵਾ।
ਹਾਂਜੀ। ਅੱਛਾ ਜੀ।
ਇਹਦਾ ਤਕਰੀਬਨ ਪੰਜਾਹ ਕੁ ਕਿੱਲੋ ਦੇ ਜਿੱਦਾਂ ਐਵਰੇਜ ਆ ਮੇਰਾ ਖਿਆਲ, ਜਿੱਥੋਂ ਪਤਾ ਲੱਗਾ ਵੀ ਇੱਕ ਬੂਟੇ 'ਤੇ ਪੰਜਾਹ ਕੁ ਕਿੱਲੋ ਦਾ ਫ ਤੀ ਤੀਜੇ ਸਾਲ ਪੰਜਾਹ ਫਲ ਇਹ ਪੰਜਾਹ ਕਿੱਲੋ ਦੇ ਦੂਗਾ।
ਅੱਛਾ ਜੀ। ਤੀਜੇ ਸਾਲ ਮਤਲਬ ਦੇਣ ਲੱਗਦਾ। ਠੀਕ ਹੈ।
ਅੱਛਾ, ਇਹ ਜਿਹੜਾ ਇਹ ਵੀ ਇਹ ਵੀ ਹੋ ਗਿਆ। ਨਾਖ ਜਿਹੜੀ ਆਪਾਂ ਸਤਾਰਾਂ ਸੌ ਬੂਟਾ ਲਾਉਣ ਲੱਗੇ, ਨਾਖ ਦੀ ਆਪਣੀ ਡਿਮਾਂਡ ਇੰਨੀ ਹੈਗੀ ਆ?
ਹਾਂਜੀ ਹਾਂਜੀ। ਇਹ ਗੋਲਡੀ ਜੀ ਜਿਹੜੀ ਨਾਖ ਵਾ ਪੰਜਾਬ ਵਿੱਚ ਇਹਦੀ ਬਹੁਤ ਖਪਤ ਘੱਟ ਵਾ।
ਅੱਛਾ ਜੀ।
ਜਿਹੜੀ ਤੁਸੀਂ ਅੰਮ੍ਰਿਤਸਰ ਦਾ ਏਰੀਆ ਲਾ ਲਓ, ਉੱਥੇ ਬਹੁਤ ਨਾਖ ਦੇ ਤੁਹਾਡੇ ਕੋਲ ਜਿਹੜੇ ਜਿਹੜੇ ਨਰਸਰੀਆਂ ਹੈਗੀਆਂ ਉਹਨਾਂ ਕੋਲ ਬੂਟੇ ਨਹੀਂ ਪੂਰੇ ਹੋ ਰਹੇ।
ਹੂੰ ਹੂੰ।
ਜੇ ਤੁਸੀਂ ਪੰਜ ਸੌ ਦਾ ਆਰਡਰ ਕੀਤਾ ਤੁਹਾਨੂੰ ਤਿੰਨ ਸੌ 'ਚ ਦੋ ਸੌ ਬੂਟਾ ਮਿਲਣਾ ਵਾ। ਅਤੇ ਇਹਦੀ ਜਿਹੜੀ ਖਪਤ ਆ ਦਿੱਲੀ ਮਾਰਕੀਟ ਤਾਂ ਆਜ਼ਾਦ ਆਜ਼ਾਦ ਮੰਡੀ ਮਾਰਕੀਟ ਆ ਮੇਰਾ ਖਿਆਲ ਆ, ਬੰਬੇ ਆ, ਕਲਕੱਤੇ ਆ, ਕਿਉਂਕਿ ਤੁਹਾਡੇ ਸਿਹਤ ਵਾਸਤੇ ਨਾਖ ਬਹੁਤ ਵਧੀਆ, ਕਿਉਂਕਿ ਕਲਕੱਤੇ ਚਾਹੇ ਬੰਬੇ ਸਾਈਡ 'ਤੇ ਸਮੁੰਦਰ ਦਾ ਕੰਢਾ ਹੋਣ ਦਾ ਕਰਕੇ ਉਹਦਾ ਪਾਣੀ ਥੋੜ੍ਹਾ ਜਿਹਾ ਨੂਣ ਵਾਲਾ ਵਾ। ਇਹ ਤੁਹਾਡੀ ਜਿਹੜੀ ਨਾਖ ਆ ਉਹ ਸਿਹਤ ਦਾ ਕਰਕੇ ਵੀ ਇਹ ਵਧੀਆ, ਇਹ ਤੁਹਾਡੇ ਵਾਸਤੇ ਸਟਮਕ ਵਾਸਤੇ ਬਹੁਤ ਵਧੀਆ ਫਰੂਟ ਆ। ਪਰ ਆਪਣੇ ਪਤਾ ਨਹੀਂ ਪੰਜਾਬ ਵਿੱਚ ਕਿਉਂ ਨਹੀਂ ਇਹਨੂੰ ਖਾਂਦੇ, ਅਤੇ ਪਰ ਇਹਦੀ ਖਪਤ ਆ ਜਿਹੜੀ ਸਾਊਥ ਵਿੱਚ ਜ਼ਿਆਦਾ ਹੋ ਰਹੀ ਆ।
ਤੇ ਉਧਰ ਆਪਾਂ ਭੇਜਣੀ ਕਿੱਦਾਂ?
ਆਪਣੇ ਜਿਹੜੇ ਬਾਗ ਵਾਲੇ ਆ, ਜਿੰਨੀ ਕੁ ਆਪਣੇ ਕੋਲ ਨਾਖ ਇਸ ਵੇਲੇ ਦੋ ਕਿੱਲੇ ਤਿਆਰ ਖੜੋਤੀ ਆ, ਇਹ ਸਾਡੀ ਲੋਕਲ ਹੀ ਲੱਗ ਜਾਂਦੀ ਤਕਰੀਬਨ ਲੋਕਲ ਮੰਡੀਆਂ ਵਿੱਚ, ਮੋਗਾ ਹੋ ਗਿਆ, ਜਲੰਧਰ ਹੋ ਗਿਆ, ਜਾਂ ਲੁਧਿਆਣੇ ਹੋ ਗਿਆ, ਇੰਨੀ ਇੱਥੇ ਖਪਤ ਹੋ ਜਾਂਦੀ ਆ। ਪਰ ਜਿਨ੍ਹਾਂ ਦੇ ਦਸ ਦਸ ਵੀਹ ਵੀਹ ਕਿੱਲੇ ਜਿਨ੍ਹਾਂ ਨੇ ਲਾਏ ਹੋਏ ਆ, ਉਹ ਸਾਰੇ ਤੇ ਠੇਕੇਦਾਰ ਵੀ ਜਿਹੜੇ ਵੱਡੇ ਬਾਗ ਲੈਂਦੇ ਆ, ਉਹ ਸਾਰੇ ਦਿੱਲੀ ਜਾਂ ਕਲਕੱਤੇ ਭੇਜ ਰਹੇ ਆ।
ਕਹਿੰਦੇ ਹੁੰਦੇ ਵੀ ਜਦੋਂ ਚਾਰ ਸੱਜਣ ਜੁੜ ਕੇ ਬੈਠੇ ਹੋਣ ਤੇ ਗੱਲਾਂ ਬਾਤਾਂ ਵੀ ਸੋਹਣੀਆਂ ਹੁੰਦੀਆਂ ਤੇ ਵਿਚਾਰਾਂ ਵੀ ਚੰਗੀਆਂ ਹੋ ਸਕਦੀਆਂ ਨੇ। ਤੇ ਅੱਜ ਇਹੋ ਜਿਹੀਆਂ ਗੱਲਾਂ ਜਿਹੜੀਆਂ ਆ ਉਹ ਸਰਦਾਰ ਪੂਰਨ ਸਿੰਘ ਉਹਨਾਂ ਕੋਲ ਤੇ ਬਾਕੀ ਸੱਜਣਾਂ ਦੇ ਨਾਲ ਸਾਂਝੀਆਂ ਹੋ ਰਹੀਆਂ ਸੀ। ਸੋਚਿਆ ਰਿਕਾਰਡਿੰਗ ਕਰ ਲੈਂਦੇ ਆ। ਇੱਕੋ ਹੀ ਗੱਲ ਧਿਆਨ 'ਚ ਰੱਖਿਓ ਜੀ ਕਿ PR Panjab ਤੇ ਹਮੇਸ਼ਾ ਆਪਾਂ ਇੱਕ ਹੀ ਗੱਲ ਤੇ ਜ਼ੋਰ ਦੇਈਦਾ ਵੀ ਜਿਹੜਾ ਐਕਸਪੈਰੀਮੈਂਟ ਕਰਨ ਲੱਗੇ ਆ ਨਾ, ਉਹ ਕਰਿਓ ਛੋਟੇ ਪੱਧਰ ਤੇ। ਨਵੀਂ ਫਸਲ ਬੀਜਣੀ ਆ, ਥੋੜ੍ਹੀ ਬੀਜੋ, ਜਿੰਨੀ ਕੁ ਤੁਸੀਂ ਝਾਲ ਝੱਲ ਸਕਦੇ ਆ ਵੀ ਕੱਲ੍ਹ ਨੂੰ ਖਰਾਬ ਹੋ ਜਾਏ ਤਾਂ ਕੋਈ ਪ੍ਰੋਬਲਮ ਨਾ ਆਵੇ। ਕੋਈ ਬੂਟਾ ਬੀਜਣ ਲੱਗੇ ਆ ਤੁਸੀਂ, ਹੁਣ ਇਹ ਨਾ ਕਿ ਉਹ ਵੀ ਇਹ ਸਤਾਰਾਂ ਸੌ ਲਾਉਣ ਲੱਗੇ ਆ, ਚਲੋ ਮੈਂ ਸੱਤ ਸੌ ਤਾਂ ਲਾ ਲਵਾਂ, ਮੈਂ ਅੱਠ ਸੌ ਲਾ ਲਵਾਂ, ਮੈਂ ਸੌ ਲਾ ਲਵਾਂ, ਇਹ ਕੰਮ ਨਾ ਕਰਿਓ। ਤੁਸੀਂ ਭਾਈ ਪੰਜ ਲਾਓ, ਦਸ ਲਾਓ, ਵੀਹ ਲਾਓ, ਇਸ ਤੋਂ ਵੱਧ ਨਾ ਲਾਇਓ ਤਾਂ ਕਿ ਉਹ ਲਾਈ ਹੋਈ ਚੀਜ਼ ਤੁਹਾਨੂੰ ਦੁਖੇ ਵੀ ਨਾ। ਫਲ ਹੋ ਜਾਏਗਾ, ਉਹਦੀ ਮੰਡੀ ਜ਼ਰੂਰ ਲੱਭ ਲਿਓ ਵੀ ਤੁਹਾਡੇ ਮੰਡੀ ਕਿਤੇ ਹੈਗੀ, ਉਹਦੀ ਮੰਡੀ ਤਲਾਸ਼ਣੀ ਬਹੁਤ ਜ਼ਰੂਰੀ ਹੁੰਦੀ ਹਰੇਕ ਚੀਜ਼ ਦੀ, ਜੇ ਤੁਸੀਂ ਪ੍ਰੋਫੈਸ਼ਨਲੀ ਕਰਨਾ। ਬਾਕੀ ਘਰੇ ਖਾਣ ਨੂੰ ਫਲ ਤਾਂ ਹੋਣਾ ਹੀ ਹੋਣਾ ਆ। ਔਰ ਉਹ ਜੇ ਕੋਈ ਉਹਦੇ ਬਾਰੇ ਤੁਸੀਂ ਕੋਈ ਗੱਲਬਾਤ ਕਰਨੀ ਆ ਤੇ ਸਰਦਾਰ ਪੂਰਨ ਸਿੰਘ ਉਹਨਾਂ ਕੋਲ ਤਕਰੀਬਨ ਹਰ ਰੋਜ਼ ਇਹਨਾਂ ਦੇ ਫਾਰਮ ਦੇ ਉੱਤੇ ਬਹੁਤ ਸਾਰੇ ਸੱਜਣ ਵਿਜ਼ਿਟ ਕਰਦੇ ਨੇ, ਮਿਲਣ ਆਉਂਦੇ ਨੇ। ਹਜੇ ਤੱਕ ਦੁਨੀਆ ਗੰਨੇ ਨੂੰ ਆ ਰਹੀ ਆ ਤੇ ਗੰਨਾ ਕੋਈ ਨਹੀਂ ਜੀ, ਹੁਣ ਫਰਵਰੀ 'ਚ ਦਵਾਂਗੇ ਤੁਹਾਨੂੰ ਦੁਬਾਰਾ ਚਾਣ ਦਾ।
ਜਿਹੜੀ ਉਹਦੀ ਡੇਟ ਵਾ ਆਪਾਂ ਉਹ ਫਰਵਰੀ ਵਿੱਚ PR Panjab 'ਤੇ ਹੀ ਉਹ ਅਨਾਉਂਸ ਦੁਬਾਰਾ ਕੀਤੀ ਜਾਊਗੀ।
ਹਾਂ,
ਉਹ PR Panjab ਨੂੰ ਜ਼ਰੂਰ ਸਬਸਕ੍ਰਾਈਬ ਕਰ ਲਵੋ, ਉਹ 'ਤੇ ਡੇਟ ਦਾ ਜ਼ਰੂਰ ਖਿਆਲ ਰੱਖਿਓ ਕਿ ਮੈਨੂੰ ਕਈਆਂ ਨੇ ਟਾਈਮ ਦੇ ਕੇ ਵੀ ਅਸੀਂ ਅੱਜ ਲੈਣ ਆਉਣਾ ਵਾ, ਤੇ ਮੈਂ ਸਾਰੀ ਦਿਹਾੜੀ ਘਰੇ ਬੈਠਾ ਰਿਹਾ ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਅਸੀਂ ਨਹੀਂ ਆ ਸਕਦੇ, ਤੇ ਇੱਦਾਂ ਦੀ ਮੇਰੀ ਦਿਹਾੜੀ ਨਾ ਖਰਾਬ ਕਰਿਓ ਪਲੀਜ਼।
ਉਹ ਓਹੋ ਓਕੇ,
ਜਿਹੜੀ ਡੇਟ ਰੱਖੀ ਉਹ 'ਤੇ ਜ਼ਰੂਰ ਆਉਣ ਦੀ ਕੋਸ਼ਿਸ਼, ਉਹ 'ਤੇ ਜ਼ਰੂਰ ਕੋਸ਼ਿਸ਼ ਕਰਿਓ।
ਉਹ ਤੇ ਆਉਣ ਦੀ ਕੋਸ਼ਿਸ਼ ਉਹ ਬਾਕੀ ਤੁਹਾਨੂੰ ਕਰਾਂਗੇ। ਤੇ ਬਾਕੀ ਕੋਈ ਸਲਾਹ ਸਲੂਹ ਲੈਣੀ ਹੈ ਤੁਸੀਂ ਫੋਨ ਕਰ ਲਓ, ਫੋਨ ਦੇ ਉੱਤੇ ਜ਼ਰੂਰ ਗੱਲਾਂ ਬਾਤਾਂ ਹੋ ਸਕਦੀਆਂ ਨੇ। ਤੁਸੀਂ ਕਦੇ ਆਉਣੇ ਹੋ ਤੇ ਇਹਨਾਂ ਦਾ ਫਾਰਮ ਦੇਖ ਵੀ ਸਕਦੇ ਹੋ ਵਿਜ਼ਿਟ ਕਰਕੇ ਕਿ ਭਾਈ, ਪਰ ਸਮਾਂ ਲੈ ਬਿਨਾਂ, ਬੇਨਤੀ ਹੈ ਕਿ ਸਮਾਂ ਲੈ ਬਿਨਾਂ ਨਾ ਆਓ। ਕਈ ਵਾਰੀ ਸੱਜਣ ਨਾ ਦੂਰੋਂ ਆਉਂਦੇ ਆ। ਹੁਣ ਉਦਣ ਵੀ ਆਪਾਂ ਜਿਸ ਦਿਨ ਮੇਰੇ ਖਿਆਲ ਆਪਾਂ ਅਟਾਰੀ ਗਏ ਆ, ਉਦਣ ਬਠਿੰਡੇ ਤੋਂ ਸੱਜਣ ਆ ਗਿਆ ਸੀ, ਬਠਿੰਡੇ ਤੋਂ ਸੱਜਣ ਆਏ ਆ, ਉਹ ਸਾਨੂੰ ਕਹਿੰਦੇ ਹੁਣ ਤੇ ਅਸੀਂ ਆ ਗਏ ਆ।
ਅਟਾਰੀ ਗਿਆ ਉਦਣ ਵੀ ਟੈਲੀਫੋਨ ਬਠਿੰਡੇ ਤੇ, ਹਾਂ ਹਾਂ ਹਾਂ
ਹੁਣ ਕਹਾਣੀ ਇਹ ਆ ਕਿ ਅਸੀਂ ਤੇ ਉਹ ਭਿੱਖੀ ਪਿੰਡ, ਚਾਟੀ ਪਿੰਡ, ਇੱਕ ਦਿਨ ਅਸੀਂ ਗਏ ਹੋਏ ਸੀ ਆਪਾਂ ਬੁਰਜ ਜਵਾਹਰ ਸਿੰਘ ਵਾਲਾ ਨੂੰ, ਉਦਣ ਵੀ ਇਦਾਂ ਹੀ ਸੱਜਣ ਬਹੁਤ ਦੂਰੋਂ ਆਏ ਤੇ ਉਹ ਵੀ ਸਾਨੂੰ ਕਹਿੰਦੇ ਯਾਰ ਅਸੀਂ ਤੇ ਆ ਗਏ ਆ।
ਬੁਰਜਵਾਰ ਸਿੰਘ, ਉਦਣ ਵੀ ਇੱਦਾਂ ਹੋਈ,
ਹੁਣ ਕਹਾਣੀ ਇਹ ਆ, ਅਸੀਂ ਇੱਥੇ ਹੋਈਏ ਦੇ ਆ, ਮੰਨ ਲਓ ਇੱਥੇ ਵਰਕਰ ਵੀ ਹੈ ਨਹੀਂ, ਤੇ ਫਿਰ ਤੁਸੀਂ ਆ ਕੇ ਇੱਥੇ ਐਡੀ ਦੂਰੋਂ ਖਾਲੀ ਹੱਥ ਮੁੜੋਗੇ, ਉਹ ਸਾਨੂੰ ਬਹੁਤ ਬੁਰਾ ਲੱਗਦਾ। ਇੱਕ ਸੱਜਣਤਾਈ ਦੇ ਨਾਤੇ, ਇੱਕ ਇਨਸਾਨੀਅਤ ਦੇ ਨਾਤੇ ਇਹ ਚੀਜ਼ ਮਾੜੀ ਲੱਗਦੀ ਆ, ਸਾਨੂੰ ਬਹੁਤ ਫੀਲ ਹੁੰਦਾ।
ਉਹ ਫੀਲ ਅਸੀਂ ਆਪ ਕਰਦੇ ਆ।
ਤੇ ਆਪਣਾ YouTube ਚਲਾਉਣ ਦਾ ਮਕਸਦ ਇਹ ਥੋੜ੍ਹੀ ਆ ਵੀ ਆਪਾਂ ਮਤਲਬ ਲੋਕਾਂ ਨੂੰ ਖਰਾਬ ਕਰੀਏ ਜਾਂ ਆਪਾਂ ਕੋਈ ਟੌਰ ਮਾਰਨ ਦੇ ਚੱਕਰ 'ਚ ਆ। ਆਪਣਾ ਮਕਸਦ ਲੋਕਾਂ 'ਚ ਕੰਮ ਕਰਨਾ ਆ, ਤੇ ਜੇ ਕੰਮ ਆਪਾਂ ਪੋਜ਼ਿਟਿਵ ਕਰ ਲਈਏ ਤੇ ਚੰਗਾ। ਸੋ ਦੋਸਤੋ, ਇਹ ਜ਼ਰੂਰ ਧਿਆਨ 'ਚ ਰੱਖਿਆ ਕਰੋ, ਚੰਗੀਆਂ ਲੱਗਣ ਗੱਲਾਂ ਤੁਹਾਨੂੰ, ਤੁਸੀਂ ਜ਼ਰੂਰ ਸ਼ੇਅਰ ਕਰਿਓ ਤੇ ਨਾਲ ਦੀ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਈਓ। ਆਉਣ ਵਾਲੇ ਸਮੇਂ ਦੀਆਂ ਜਿੰਨੀਆਂ ਵੀ ਡੇਟਸ ਨੇ, ਕੋਈ ਤੁਹਾਨੂੰ ਅਨਾਉਂਸਮੈਂਟ ਹੈ, ਉਹ ਸਾਰੀ ਦੀ ਸਾਰੀ ਆਪਾਂ ਇੱਥੇ ਚੈਨਲ ਤੇ ਹੀ ਦੇਣੀ ਆ। ਸੋ ਬੜੀ ਮਿਹਰਬਾਨੀ ਤੇ ਚੈਨਲ ਸਬਸਕ੍ਰਾਈਬ ਕਰ ਲਿਓ, ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲਿਓ ਤੇ ਜੁੜੇ ਰਹੋ PR Panjab ਦੇ ਨਾਲ ਜੀ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।